ਧਿਆਨ ਨਾਲ ਕਰੀ ਕੰਮ।
ਧਿਆਨ ਨਾਲ ਹੀ ਕਰਦਾ ਉਸਤਾਦ ਕੰਮ ਤਾਂ ਮੈਂ ਬਹੁਤ।
ਹਾਂ ਬਸ ਠੀਕ ਆ। ਆਪਾਂ ਦੁਕਾਨ ਨਵੀਂ ਕਰੀ ਆ ਤੇ ਆਪਾਂ ਖਰਚਾ ਵੀ ਕੱਢਣਾ ਇੱਥੋਂ, ਠੀਕ ਆ?
ਕੋਈ ਨਹੀਂ ਬਾਈ, ਸਾਰਾ ਕੁਝ ਹੀ ਹੋ ਜੂ ਹੌਲੀ ਹੌਲੀ।
ਹਾਂ
ਕੋਈ ਹੋਰ ਖਰਚਾ ਕੀ ਨਿਕਲੂਗਾ, ਲੋਕਾਂ ਨੂੰ ਠੱਗੀ ਤਾਂ ਜਾਂਦਾ, ਦੁੱਗਣਾ ਰੇਟ ਲਾਈ ਜਾਂਦਾ ਇਹਨਾਂ ਦੇ, ਅਜੇ ਜਾ ਕੇ ਖਰਚਾ ਨਹੀਂ ਨਿਕਲਦਾ।
ਹਾਂ ਕਿਵੇਂ, ਕੀ ਕਿਹਾ?
ਕੁਛ ਨਹੀਂ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਆਹ ਪਾਤਾ ਫੋਲਡਰ ਜਾਂ ਤਾਂ ਇਹਦੇ ਤੇ ਹੋਰ ਦੱਸ ਫਿਰ ਕੀ ਕੰਮ ਕਾਰ ਕੋਈ ਹੈ
ਹਾਂ ਬਸ ਠੀਕ ਆ। ਉਹ ਉਹ ਫੋਨ ਆਇਆ ਪਿਆ, ਉਹ ਉਹਦੀ ਰਿਪੇਅਰ ਕਰ ਆਈਫੋਨ ਦੀ, ਠੀਕ ਆ?
ਕਰ ਦਿੰਦਾ। ਕੋਈ ਗੱਲ ਨਹੀਂ,
ਹਾਂ ਤੇ ਉਹ ਅਹ, ਪੈਸੇ ਵਾਲਾ ਬੰਦਾ ਤੇ ਆਪਾਂ ਚੰਗੀ ਤਰ੍ਹਾਂ ਉਹਦੇ ਟੀਕਾ ਲਾਉਣਾ।
ਟੀਕਾ ਤਾਂ ਬਾਈ ਚੱਲ ਕੋਈ ਨੀ, ਤੂੰ ਲਾ ਦੀ ਆ ਆਪਣਾ। ਹੁਣ ਤੂੰ ਆਹੀ ਲਾ ਲਾ ਲੈ, ਹੁਣ ਸੱਤ ਸੌ ਦਾ ਫੋਲਡਰ ਆਇਆ ਸੀ, ਤੂੰ ਦੁੱਗਣਾ ਰੇਟ ਲਾਈ ਜਾਂਦਾ, ਮਾੜਾ ਜਿਹਾ ਦੇਖ ਲਿਆ ਕਰੋ ਬਾਈ।
ਦੁੱਗਣਾ ਕਿੰਨਾ ਕੁ ਹੁਣ ਇਹਦਾ ਯਾਰ, ਰੱਬ ਦਾ ਦੇਖਦਾ ਅਹ ਕਿੰਨਾ ਕੁ ਵੱਧ ਲਾਇਆ ਆਪਾਂ ਫਿਰ ਇਹਨੂੰ, ਥੋੜਾ ਹੀ ਵੱਧ ਲਾਇਆ ਫਿਰ, ਐਂ ਦੁਕਾਨਦਾਰੀ ਫਿਰ ਚਲਾਉਣੀ ਵੀ ਆਪਾਂ।
ਰੱਬ ਤਾਂ ਦੇਖਦਾ ਹੀ ਆ, ਜੇ ਬੰਦਾ ਨਹੀਂ ਦੇਖਦਾ। ਚਲੋ ਕੋਈ ਨੀ।
ਹਾਂ
ਵੀ ਇਹ ਫੋਨ ਨਹੀਂ ਚੱਲਦਾ।
ਚੱਲਦਾ ਨਹੀਂ ਹੁਣ, ਕੀ ਹੋ ਗਿਆ ਇਹਨੂੰ?
ਨਾ ਚੱਲਦਾ ਨਹੀਂ, ਪਤਾ ਨਹੀਂ ਕੀ ਹੋ ਰਿਹਾ।
ਅੱਛਾ ਐਂ ਕਰੀ, ਘੰਟੇ ਕੁ ਨੂੰ ਲੈ ਜੀ, ਚੰਗਾ?
ਠੀਕ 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 ਦੇਖ।
ਦੇਖ ਲੈਣਾ ਇਹਨੂੰ ਕੀ ਚੱਕਰ ਹੈ। ਠੀਕ ਹੈ। ਆਹ ਦੇਖ ਇਹਨੂੰ ਓਏ, ਕੀ ਹੋਇਆ।
ਸਹੀ ਹੈ, ਬਟਨ 'ਚ ਦਿੱਕਤ ਆ ਮਾੜੀ ਜੀ।
ਬਟਨ 'ਚ ਦਿੱਕਤ ਆ, ਤੂੰ ਐਂ ਕਰ, ਇਹਦੇ ਨਵਾਂ ਬਟਨ ਪਾ ਦੇ, ਕੁਛ ਨਹੀਂ ਹੁੰਦਾ।
ਹਾਂ, ਬਟਨ ਤਾਂ ਪਾਉਣਾ ਪਊ, ਪਾ ਦਿੰਨੇ ਆ, ਪੰਜਾਹ ਕੁ ਰੁਪਈਆਂ ਦਾ ਕੰਮ ਆ।
ਹਾਂ ਪੰਜਾਹ ਕਾਹਨੂੰ ਤੋਂ ਵੱਧ ਹੀ ਦੱਸਾਂਗੇ ਵੀ ਪੰਜ ਸੌ ਦਾ ਕੰਮ ਆ।
ਚਲੋ ਉਸਤਾਦ, ਬਟਨ ਹੀ ਖਰਾਬ ਆ, ਪੰਜਾਹ ਕੁ ਰੁਪਈਏ ਲੱਗਣਗੇ, ਮੰਨ ਪਾ ਦਿੰਦਾ ਮੈਂ।
ਬਟਨ ਖਰਾਬ ਆ, ਤੂੰ ਡਿਸਪਲੇ ਪਾ ਦੇ, ਪੰਦਰਾਂ ਸੌ ਦੀ ਬਣ ਜੂ, ਠੀਕ ਆ ਨਾ?
ਹੂੰ
ਮੈਂ ਦੁਕਾਨ ਦਾ ਵਧੀਆ ਖਰਚਾ ਨਿਕਲੂਗਾ।
ਰੱਬ ਤਾਂ ਦੇਖਦਾ ਹੀ ਆ ਉਸਤਾਦ, ਜੇ ਬੰਦਾ ਨਹੀਂ ਦੇਖਦਾ, ਬੰਦੇ ਨੂੰ ਤਾਂ ਆਪਾਂ ਭੇਜਤਾ।
ਉਹ ਕੋਈ ਨਹੀਂ, ਫਿਰ ਟੀ ਟੀਕਾ ਫਿਰ ਆਪਾਂ ਵੱਡੇ ਹੀ ਲਾਉਣਾ, ਫਿਰ ਕੀ ਹੁੰਦਾ ਇਹ, ਕੀ ਹੁੰਦਾ ਗਾ, ਅੱਜ ਕੱਲ੍ਹ ਦੁਨੀਆ ਉਹ ਦੁਨੀਆਦਾਰੀ ਆ, ਕੁਛ ਨਹੀਂ ਹੁੰਦਾ, ਚੱਲਣ ਦੇ।
ਜਿੱਦੇ ਉਹ ਟੀਕਾ ਲਾਉਂਦਾ ਨਾ, ਉਹਦੇ ਪਤਾ ਲੱਗਦਾਗਾ। ਕੋਈ ਨਹੀਂ, ਆਪਾਂ ਤਾਂ ਜਿਵੇਂ ਕਹਿੰਦੇ ਹੋ ਬੱਝੇ ਆ ਹੁਕਮ ਦੇ, ਕਰ ਦਿੰਦੇ ਆ ਬਾਈ, ਕੋਈ ਚੱਕਰ ਨਹੀਂ।
ਹਾਂ ਵਾ ਕਰ ਠੀਕ ਹੈ।
ਹੂੰ
ਓਏ ਉਹ ਫੋਨ ਜਿਹਾ ਜਿਹੜਾ ਜਵਾਕ ਜਿਹਾ ਫੜਾ ਕੇ ਗਿਆ ਸੀ, ਉਹ ਕਰਤਾ, ਰੌੜਾਂ ਹੀ ਚੜਾਤੀਆਂ ਉੱਤੇ
ਚੜਾਇਆ ਪਿਆ, ਓਕੇ ਆ।
ਬਾਗਲੇ ਨੂੰ ਐਂ ਲੱਗੇ ਵੀ ਡਿਸਪਲੇ ਪਾਈ ਹੈ, ਠੀਕ ਆ?
ਕਰਤਾ ਸੀ, ਹਾਂ।
ਹਾਂ ਠੀਕ ਹਾਂ, ਹੋ ਗਿਆ ਵਿਹਲੇ ਲੋਟ।
ਹਾਂ, ਕਰਤਾ ਸੀ।
ਫੜਾ ਦੇ।
ਕੀ ਪਿਆ ਵੀ ਇਹਦੇ?
ਆ ਲਓ।
ਇਹ ਚ ਡਿਸਪਲੇ ਪਈ ਆ, ਡਿਸਪਲੇ ਖਰਾਬ ਸੀ ਇਹਦੀ, ਚੰਗਾ?
ਠੀਕ, ਕਿੰਨੇ ਰੁਪਏ ਹੋ ਗਏ?
ਹਾਂ ਪੰਦਰਾਂ ਸੌ ਰੁਪਿਆ ਹੋ ਗਿਆ।
ਅੱਛਾ, ਗੂਗਲ ਪੇ ਚੱਲ
ਹਾਂ ਗੂਗਲ ਪੇ ਚੱਲਦਾ ਆ ਸੀ, ਇੱਥੇ ਕਰ ਦੇਖ,
ਕਰ ਦੇਣਾ।
ਆਹ ਕੋਡ ਸਕੈਨ ਹੈ।
ਠੀਕ ਆ, ਦੇਖ ਲਓ ਜੀ।
ਕਰਤੇ ਦੇਖਾਂ। ਹਾਂ, ਹੋ ਗਏ, ਠੀਕ ਹੈ। ਫੋਨ ਫੜਾ ਤੈਨੂੰ, ਆ ਲੈ ਜਾ, ਆ ਲੈ ਜਾ ਫੋਨ, ਠੀਕ ਹੈ। ਰਬੜਾਂ ਹੀ ਆ, ਕੱਲ ਨੂੰ ਤਾਰ ਦੀ ਇਹਦੀਆਂ।
ਠੀਕ ਹੈ ਜੀ।
ਠੀਕ ਹੈ, ਸੈੱਟ ਹੋ ਜੂਗਾ।
ਠੀਕ।
ਦੇਖ, ਐਂ ਲੱਗਦਾ ਹੁੰਦਾ ਟੀਕਾ, ਸਮਝ ਗਿਆ?
ਦੇਖ ਬਾਈ, ਤੇਰੀ ਮਰਜ਼ੀ ਆ। ਹੁਣ ਤਾਂ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਜਿੱਦੇ ਉਹਦੀ ਮਾਰ ਪੈਂਦੀ ਹੈ ਨਾ, ਉਹਦੇ ਕੋਈ ਟੀਕੇ ਟੂਕੇ ਪੈਸਾ ਕੁਛ ਨਹੀਂ ਖੜਦਾ, ਉਹਦਾ ਟੀਕਾ ਲੱਗਿਆ ਰਾਸ ਨਹੀਂ ਆਉਂਦਾ।
ਹਾਂ। ਉਹ ਕੁਛ ਨਹੀਂ ਹੁੰਦਾ ਕੋਈ, ਓਏ ਸਭ ਦੁਨੀਆਦਾਰੀ ਆ, ਕੁਛ ਨਹੀਂ ਹੁੰਦਾ, ਸਭ ਕੁਛ ਚੱਲਦਾ।
ਤੂੰ ਲਾ ਲਿਆ ਕਰ ਭਰਾਵਾ ਟੀਕੇ ਟੂਕੇ, ਤੇ ਮੈਥੋਂ ਤਾਂ ਲੱਗਦੇ ਨਹੀਂਗੇ।
ਤੂੰ ਲਾ ਦੇ ਤੂੰ ਬਾ, ਕੋਈ ਗੱਲ ਨਹੀਂ, ਤੂੰ ਲਾ।
ਆਪਾਂ ਸਿੱਧੇ ਸਾਦੇ ਬੰਦੇ ਆਂਗੇ, ਆਪਾਂ ਤੋਂ ਤਾਂ ਬਲੱਪ ਹੁੰਦਾ ਨਹੀਂ।
ਕੁਛ ਨਹੀਂ ਹੁੰਦਾ, ਕੁਛ ਨੀ। ਮੈਂ ਤਾਂ ਤੈਨੂੰ ਪੈਸੇ ਦੇਣੇ ਆ, ਠੀਕ ਆ? ਤੂੰ ਆਪਦਾ ਕੰਮ ਕਰ, ਠੀਕ ਆ?
ਹਾਂ, ਚੱਲ ਕੋਈ ਨਹੀਂ, ਫਿਰ ਜਿਵੇਂ ਕਹਿਣਾ ਆਪਾਂ ਤਾਂ ਹੁਕਮ ਦੇ ਬੱਝੇ ਆ ਬਈ, ਕਰਨਾ ਪਊ।
ਹਾਂ ਹਾਂ, ਬਸ ਠੀਕ, ਬਸ ਠੀਕ ਹੈ।
ਹੂੰ, ਕੋਈ ਗੱਲ ਨਹੀਂ। ਉਸਤਾਦ, ਤੂੰ ਗਾਣਾ ਤਾਂ ਲਾ ਦੇ, ਚੱਕ ਮਾਜਾ ਯਾਰ, ਬੋਰ ਹੋਈ ਜਾਂਦੇ ਆ।
ਹਾਂ, ਗਾਣੇ ਨੂੰ ਤੂੰ ਕਹਾਂ ਬਰਾਤ ਚ ਆਏਗਾ? ਕੰਮ 'ਚ ਧਿਆਨ ਦੇ, ਤੂੰ ਆਪਦਾ ਕੰਮ ਕਰ।
ਕੋਈ ਨਹੀਂ,
ਬਈ ਯਾਰ, ਆਹ ਫੋਨ ਦੇਖੀ,
ਕੀ ਹੋ ਗਿਆ ਇਹਨੂੰ?
ਪਾਣੀ 'ਚ ਡਿੱਗ ਪਿਆ ਸੀ ਤੇ ਤੇ ਚਾਰਜ ਨਹੀਂ ਲੱਗਦਾ ਹੈ।
ਅੱਛਾ, ਐਂ ਕਰੀ ਫਿਰ ਦਸ ਪੰਦਰਾਂ ਮਿੰਟਾਂ ਨੂੰ ਲੈ ਜੀ, ਕੋਈ ਨਹੀਂ, ਕਰ ਦਿੰਦੇ ਆ, ਚੰਗਾ।
ਚਾਰਜ ਲੱਗਦਾ। ਹੁਣ ਦਿੰਦੇ ਨਹੀਂ ਫੋਨ ਮੈਨੂੰ?
ਨਾ ਹੁਣ ਦਸ ਕੁ ਮਿੰਟ ਖੜ ਜਾ, ਫਿਰ ਦੇਖ ਕੇ ਉਹ ਕਰਦੇ ਆ, ਦੇਖਣਾ ਪਊਗਾ ਨਾ।
ਚੰਗਾ ਚੰਗਾ ਭਾਈ।
ਥੋੜਾ ਟਾਈਮ ਲੱਗੂ, ਮੈਂ ਕੰਮ ਕਰੀ ਜਾਂਦਾ ਯਾਰ।
ਠੀਕ ਹੈ।
ਹਾਂ, ਆ ਦੇਖੋ ਮੁੰਡਿਆ ਫੋਨ ਕੀ ਹੋਇਆ ਇਹਨੂੰ।
ਚੱਲੀ ਤਾਂ ਜਾਂਦਾ। ਕੀ ਕਹਿੰਦਾ ਸੀ ਉਹ? ਚਾਰਜ ਆਹ ਨਹੀਂ ਲੱਗਦਾ ਨਾ ਚਾਰਜ
ਚਾਰਜ ਨਹੀਂ ਲੱਗਦਾ। ਹਾਂ, ਦੇਖ,
ਲੱਗਦਾ, ਮਾੜਾ ਰੇਤਾ ਪਿਆ ਹੋਇਆ।
ਕੋਈ ਗੱਲ ਨਹੀਂ, ਸਾਫ਼ ਕਰ। ਬਸ ਜਦੋਂ ਹੋਇਆ ਇਹਨੂੰ ਇਹੀ ਕਹਿਣਾ, ਠੀਕ ਹੈ, ਵੀ ਜੈਕ ਪੈ ਗਿਆ ਨਵਾਂ ਇਹ 'ਚ, ਚੰਗਾ।
ਹੂੰ ਉਹ ਬਾਈ ਮਾਰਿਆ ਤਾਂ ਬੁਰਛਾ ਯਾਰ, ਕਿਉਂ ਲੋਕਾਂ ਦੇ ਐਡੇ ਐਡੇ ਟੀਕੇ ਲੱਗਦੇ ਹੁੰਦੇ ਆ।
ਉਹ ਕੋ- ਕੁਛ ਨਹੀਂ ਹੁੰਦਾ, ਤੈਨੂੰ ਤੂੰ ਕੀ ਲੈਣਾ, ਤੂੰ ਬਸ ਕਹਿ ਦੀ ਯਾਰ।
ਚੱਲ ਕੋਈ ਨਹੀਂ, ਮਰਜ਼ੀ ਹੈ ਤੇਰੀ।
ਹਾਂ,
ਆ ਲੈ, ਫੜਾ ਦੀ ਜਦੋਂ ਆਇਆ।
ਠੀਕ,
ਉਸਤਾਦ ਆ ਵਾਈਫਾਈ ਜੀ ਦਾ ਕੱਢੀ ਉਹ ਕੰਡਾ, ਇਹ ਚੱਲਦੀ ਨਹੀਂ ਕਰਦੀ ਨਹੀਂ ਯਾਰ, ਹੋਰ ਲਵਾ।
ਹੋਰ ਲਵਾਵਾਂਗੇ।
ਕਰਤਾ ਬਈ ਫੋਨ।
ਹਾਂ, ਕਰਤਾ ਸੀ।
ਅੱਛਾ, ਆਹ ਤੇਰਾ ਫੋਨ, ਹਾਂ, ਹੋ ਗਿਆ ਸੀ ਇਹ।
ਹੂੰ। ਦਿਓ ਜੀ, ਹੁਣ ਲੱਗੇ ਚਾਰਜ।
ਹੂੰ, ਹਾਂ, ਚਾਰਜ ਹੋਣ ਲੱਗ ਗਿਆ।
ਕੀ ਸੇਵਾ ਜੀ ਇਹਦੀ?
ਇਹ ਦੋ ਸੌ ਰੁਪਿਆ।
ਦਸ ਰੁਪਏ ਬਾਹਲਾ ਨਹੀਂ।
ਹਾਂ, ਜੈਕ ਪਾਇਆ ਨਾ ਫਿਰ ਇਹ ਚ।
ਲਓ ਜੀ।
ਠੀਕ ਹੈ ਜੀ। ਬਸ ਉਹ ਆਪ ਬਣਾਉਣੀ। ਹਾਂ ਬਾਪੂ, ਮੈਂ ਦੁਕਾਨ 'ਚ ਹੀ ਹਾਂ।
ਆ ਆ ਗਿਆ, ਆ ਗਿਆ ਬਸ ਮੈਂ ਆ ਆ ਗਿਆ, ਆ ਗਿਆ, ਆ ਗਿਆ ਬਸ।
ਕੀ ਗੱਲ ਹੋ ਗਈ ਉਸਤਾਦ?
ਉਹ ਯਾਰ ਜਵਾਕ ਜਿਹਾ ਬਿਮਾਰ ਹੋ ਗਿਆ ਤੇ ਮੈਨੂੰ ਜਾਣਾ ਪਊਗਾ ਛੇਤੀ।
ਅੱਛਾ, ਚੱਲ ਜਾ, ਭੱਜ ਕੇ ਛੇਤੀ ਜਾ, ਜਵਾਕ ਦਾ ਕੰਮ ਆ।
ਹੋਰ ਸਿਆਪਾ ਪੈ ਗਿਆ।
ਕਿਉਂ ਹੁਣ ਪਤਾ ਲੱਗਦਾ ਉਹਦੀ ਲਾਠੀ ਚੱਲਦੀ ਆ। ਬਥੇਰਾ ਕਿਹਾ ਸੀ ਨਾ ਲਾ ਟੀਕੇ, ਨਾ ਲਾ, ਉਹ ਤਾਂ ਕਹਿੰਦਾ ਸੀ ਲਾ ਦੇ ਸੌ ਵਾਲਾ ਟੀਕਾ, ਲਾ ਦੇ ਸੌ ਵਾਲਾ ਟੀਕਾ। ਹੁਣ ਪਤਾ ਲੱਗੂ ਨਾ ਜਦੋਂ ਡਾਕਟਰਾਂ ਮੂਹਰੇ ਲੱਗੇ ਟੀਕੇ ਲੱਖਾਂ ਦੇ।
ਹਾਂ, ਬੱਚੀ ਕਿਵੇਂ ਆ?
ਠੀਕ ਆ ਜੀ, ਵਧੀਆ ਸਹੀ ਹੈ।
ਅੱਛਾ, ਕਿੱਥੇ ਕੀ ਹੈ?
ਇੱਥੇ ਹੀ ਹੈ ਐਡਮਿਟ।
ਮੈਂ ਦੇਖ ਸਕਦਾ?
ਮਾੜਾ ਦੇਖ ਲੈ, ਅੰਦਰ ਨੇ।
ਮੈਂ ਅੰਦਰ ਨਹੀਂ। ਡਾਕਟਰ ਸਾਹਿਬ, ਕੀ ਕੁਛ ਕਰਨਾ ਪਊਗਾ? ਕੀ ਚਾਹੀਦਾ?
ਇਹਦੇ ਸੋਲਾਂ ਲੱਖ ਰੁਪਏ ਦਾ ਟੀਕਾ ਲੱਗੂਗਾ।
ਸੋਲਾਂ ਲੱਖ ਦਾ ਟੀਕਾ?
ਹਾਂ, ਉਸੇ ਨਾਲ ਇਹਦੀ ਜਾਨ ਬਚ ਸਕਦੀ ਆ, ਨਹੀਂ ਤੁਹਾਡੇ ਹੱਥੋਂ ਜਾਊ ਬੱਚਾ। ਕੈਸ਼ ਕਾਊਂਟਰ ਤੇ ਸੋਲਾਂ ਲੱਖ ਰੁਪਏ ਜਮ੍ਹਾਂ ਕਰਾਓ, ਅਸੀਂ ਟੀਕਾ ਬਾਹਰੋਂ ਲਵਾਉਣਾ।
ਅੱਛਾ, ਚੱਲ ਮੈਂ ਹੁਣੇ ਪੇਮੈਂਟ ਉਹ ਕਰਾ ਕੇ ਜਾਣਾ, ਤੁਸੀਂ ਇਲਾਜ ਜਾਰੀ ਕਰੋ।
ਉਹ ਤੁਸੀਂ ਦੇਖੋ। ਪੇਮੈਂਟ ਜਮ੍ਹਾਂ ਕਰਾ ਲਓ, ਪਹਿਲੇ ਟੀਕਾ ਲਵਾਓ।
ਠੀਕ ਠੀਕ।
ਭਾਈ ਕਿਵੇਂ ਆ ਜੀ? ਬਹਿ ਗਿਆ ਬੱਚੀ, ਠੀਕ ਹੈ?
ਨਾ ਯਾਰ, ਠੀਕ ਨਹੀਂ ਹੈਗਾ। ਉਹ ਕਹਿੰਦਾ ਵੀ ਡਾਕਟਰ ਕਹਿੰਦਾ ਵੀ ਸੋਲਾਂ ਲੱਖ ਦਾ ਟੀਕਾ ਲੱਗੂਗਾ ਕਹਿੰਦਾ।
ਅੱਛਾ,
ਹਾਂ, ਤੇ ਹੁਣ ਮੇਰੇ ਕੋਲ ਕਿੱਥੇ ਆ ਪੈਸੇ? ਪੈਸਾ ਸਾਰਾ ਦੁਕਾਨ ਤੇ ਲਾਤਾ।
ਹਾਂ ਉਹ ਤਾਂ ਹੈ,
ਹਾਂ, ਔਖਾ ਵਾ।
ਪੈਸਿਆਂ ਦਾ ਤਾਂ ਕਰਨਾ ਪਊ ਅਰੇਂਜਮੈਂਟ।
ਹਾਂ, ਉਹ ਤਾਂ ਕਰਨਾ ਪਊ ਫਿਰ, ਹੁਣ ਕੀ ਕਰੀਏ, ਤਾਂ ਦੁਕਾਨ ਵੇਚਣੀ ਪਊ।
ਹੂੰ ਹਾਂ ਠੀਕ ਹੈ,
ਹਾਂ, ਹੋਰ ਤਾਂ ਫਿਰ ਕੋਈ ਹੱਲ ਨਹੀਂ ਹੈਗਾ।
ਚੱਲ ਮੈਂ ਦੇਖਦਾ ਮੇਰੇ ਮਿੱਤਰ ਨੂੰ ਪੁੱਛ ਕੇ ਇੱਕ ਨੂੰ।
ਹਾਂ, ਪੁੱਛ ਲੈ ਜੇ ਹੁੰਦਾ।
ਹਾਂ ਮੈਂ ਕਰਦਾ ਹੱਲ।
ਹਾਂ।
ਮੇਰਾ ਫੋਨ ਕਿੱਧਰ ਗਿਆ? ਹੈਲੋ, ਕੀ ਹਾਲ ਆ ਬਾਈ? ਠੀਕ ਹੈ, ਕੰਮ ਪੈ ਗਿਆ ਸੀ ਇੱਕ ਤੇਰੇ ਤੱਕ, ਪੈਸਿਆਂ ਦੀ ਲੋੜ ਸੀ ਥੋੜੀ ਜਿਹੀ। ਹੂੰ ਸੋਲਾਂ ਲੱਖ ਰੁਪਏ ਚਾਹੀਦਾ। ਉਹ ਨਾ ਬਾਈ ਕੋਲ ਦੁਕਾਨ ਤੇ ਨਹੀਂ ਲੱਗਿਆ ਹੋਇਆ ਮੈਂ ਜਿਹਦੇ ਕੋਲੇ, ਉਹਦਾ ਮੁੰਡਾ ਢਿੱਲਾ ਹੋ ਗਿਆ ਸੀਗਾ ਜ਼ਿਆਦੇ, ਤੇ ਉਹ ਡਾਕਟਰ ਕਹਿੰਦਾ ਵੀ ਸੋਲਾਂ ਲੱਖ ਰੁਪਈਆ ਭਰਨਾ ਪਊਗਾ, ਐਮਰਜੈਂਸੀ ਟੀਕਾ ਮੰਗਵਾਉਣਾ ਸੋਲਾਂ ਲੱਖ ਦਾ, ਤੇ ਜਵਾਕ ਨਹੀਂ ਹੱਥ ਨਹੀਂ ਲੱਗਦਾ, ਕਹਿੰਦਾ ਜ਼ਿਆਦੇ ਸੀਰੀਅਸ ਆ। ਹਾਂ ਬਾਈ ਬਣ ਕੇ ਜੇ ਹੱਲ ਕਰਦੇ ਬਾਹਲਾ ਜ਼ਰੂਰੀ ਹੈ। ਨਹੀਂ ਮੈਂ ਤੈਨੂੰ ਸਵਾਲ ਨਹੀਂ ਪਾਉਂਦਾ ਸੀ, ਤੈਨੂੰ ਪਤਾ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਸਵਾਲ ਪਾਇਆ ਤੈਨੂੰ। ਹੋ ਜੂਗਾ? ਠੀਕ ਆ ਬਾਈ, ਤੇਰਾ ਬਹੁਤ ਬਹੁਤ ਧੰਨਵਾਦ। ਹਾਂ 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 ਖਾਤੇ 'ਚ ਪਾ ਦੀ। ਠੀਕ ਹੈ ਬਾਈ, ਧੰਨਵਾਦ ਬਾਈ ਤੇਰਾ ਬਹੁਤ ਬਹੁਤ ਧੰਨਵਾਦ।
ਲੈ ਬਾਈ, ਪੈਸਿਆਂ ਦਾ ਤਾਂ ਹੋ ਗਿਆ ਹੱਲ।
ਹੂੰ। ਹੂੰ, ਹਾਂ।
ਇਹ ਮੇਰਾ ਭਰਾ ਹੀ ਸੀਗਾ।
ਅੱਛਾ।
ਭਰਾ ਬਣਿਆ ਹੋਇਆ ਹੈਗਾ, ਦੋਸਤ ਹੀ ਸੀ, ਬਾਹਰ ਗਿਆ ਹੋਇਆ।
ਹੂੰ ਹੂੰ।
ਇਹਨੇ ਮੈਨੂੰ ਕਿਹਾ ਸੀ ਵੀ ਤੈਨੂੰ ਜ਼ਿੰਦਗੀ 'ਚ ਕਦੇ ਇੱਕ ਲੋੜ ਪੈਗੀ, ਤੂੰ ਮੈਨੂੰ ਫੋਨ ਜ਼ਰੂਰ ਕਰੀ ਇੱਕ ਵਾਰੀ।
ਹੂੰ। ਹਾਂ। ਹਾਂ।
ਤੇ ਦੇਖ ਲੈ ਬਾਈ, ਅੱਜ ਸਵਾਲ ਪਾਤਾ ਮੈਂ ਉਹਨੂੰ ਪਹਿਲੀ ਵਾਰ, ਠੀਕ ਹੈ?
ਹਾਂ। ਅੱਛਾ।
ਸਿਰਫ ਇੱਕ ਤੇਰੇ ਬੱਚੇ ਦੀ ਖਾਤਰ।
ਹੂੰ ਹੂੰ।
ਤੈਨੂੰ ਲੋੜ ਹੁੰਦੀ ਮੈਂ ਜਮਾਂ ਇੱਕ ਪੰਜੀ ਨਹੀਂ ਦਿੰਦਾ ਸੀ, ਪਰ ਤੇਰੇ ਜਵਾਕ ਦੀ ਖਾਤਰ ਮੈਨੂੰ ਇਹ ਕਰਨਾ ਪੈ ਗਿਆ।
ਹੂੰ ਹੂੰ। ਹੂੰ ਹੂੰ।
ਪੈਸੇ ਆਪਣੇ ਆ ਜਾਣਗੇ, ਪਰ ਤੈਨੂੰ ਆਪਦੀ ਕਰੀ ਕਰਾਈ 'ਚ ਕੋਈ ਪਛਤਾਵਾ ਹੈਗਾ ਹੁਣ ਵੀ ਤੂੰ ਲੋਕਾਂ ਨਾਲ ਕੀ ਕਰਦਾ ਸੀ?
ਹਾਂ, ਉਹ ਤਾਂ ਹੁਣ ਪਛਤਾਵਾ ਤਾਂ ਹੈਗੀ ਆ, ਹੁਣ ਪਹਿਲਾਂ ਤਾਂ ਇਹੀ।
ਹਾਂ, ਮੈਂ ਤੈਨੂੰ ਕਿੰਨਾ ਸਮਝਾਉਂਦਾ ਹੁੰਦਾ ਸੀ ਵੀ ਨਾ ਉਹ ਇਹ ਕੰਮ ਨਾ ਕਰ, ਜੇ ਲੋਕ ਨਹੀਂ ਦੇਖਦੇ, ਕੋਈ ਗਾਹਕ ਨਹੀਂ ਦੇਖਦਾ, ਰੱਬ ਤਾਂ ਦੇਖਦਾ ਹੀ ਆ।
ਹੂੰ। ਹਾਂ ਹਾਂ ਹਾਂ।
ਤੇ ਤੂੰ ਬਸ ਉਹੀ ਲਾ ਦੇ ਟੀਕਾ, ਲਾ ਦੇ ਟੀਕਾ, ਤੇ ਅੱਜ ਦੇਖ ਲਾ, ਯਾਦ ਆਉਂਦਾ ਉਹਦਾ ਟੀਕਾ ਲੱਗਿਆ ਹੋਇਆ?
ਹੂੰ ਹੂੰ। ਹਾਂ, ਉਹਦਾ ਟੀਕਾ ਲੱਗਿਆ ਹੁਣ ਯਾਦ ਆਉਂਦਾ।
ਹਾਂ, ਹੁਣ ਅੱਗੇ ਹੋ ਗਿਆ ਪਛਤਾਵਾ ਤੈਨੂੰ?
ਬਸ ਹੁਣ ਉਹ ਕੀਤੇ ਤੇ ਹੁਣ ਪਛਤਾਵਾ, ਹੁਣ ਆਪਾਂ ਕਿਸੇ ਨਾਲ ਕੋਈ ਠੱਗੀ ਠੋਰੀ ਜਮਾ ਨਹੀਂ ਕਰਦੇ ਯਾਰ, ਤੇ ਕਰਨੀ ਨਹੀਂ ਚਾਹੀਦੀ।
ਹਾਂ, ਕਰਨੀ ਨਹੀਂ ਚਾਹੀਦੀ।
ਇਹਦਾ ਹੁਣ ਰੱਬ ਤੋਂ ਭਲਾ ਬਖਸ਼ਾ ਲਾਂਗੇ, ਚੱਲ ਅੱਗੇ ਤੋਂ ਕਿਸੇ ਨਾਲ ਇਹੋ ਜਿਹਾ ਕੁਝ ਨਹੀਂ ਕਰਦੇ ਆਪਾਂ।
ਹਾਂ,
ਆਪਾਂ ਆਪਦੀ ਮਿਹਨਤ ਦੀ ਕਮਾਈ ਖਾਇਆ ਕਰਾਂਗੇ।
ਇਹ ਤਾਂ ਬਾਈ ਦਸੇ ਨੌਹਾਂ ਦੀ ਫਲਦੀ ਆ।
ਹਾਂ।
ਹਾਂ, ਠੀਕ।